ਇਹ ਕਿੰਨੇ ਦੇ ਬਣੀ?
ਆਦਾਬ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ। ਬਟਾਲਾ ਸ਼ਹਿਰ ਦੇ ਵਿੱਚ ਹਰ ਸ਼ਹਿਰ 'ਚ ਲੋਹੜੀਆਂ ਤੇ ਬਹੁਤ ਵੇਖੀਆਂ ਹੋਣਗੀਆਂ। ਅੱਜ ਬਟਾਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਤੁਹਾਨੂੰ ਲੋਹੜੀ ਦਾ ਤਿਉਹਾਰ ਦੱਸ ਦਈਏ। ਬਟਾਲਾ ਸ਼ਹਿਰ ਦੇ ਵਿੱਚ ਲੋਹੜੀ ਦਾ ਤਿਉਹਾਰ ਸਭ ਤੋਂ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਲੋਕ ਬਾਹਰੋਂ ਬਾਹਰ ਆ ਕੇ ਸਾਡੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਂਦੇ। ਅੱਜ ਇੱਕ ਐਸੇ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਅੰਕਲ ਦੀ ਉਮਰ ਵੀ ਪੁੱਛਦੇ ਹਾਂ ਤੇ ਅੰਕਲ ਨਾਲ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ ਇਸ ਇਤਿਹਾਸ ਬਾਰੇ। ਤੁਹਾਨੂੰ ਸਭ ਤੋਂ ਪਹਿਲਾਂ ਗੁੱਡਾ ਦਿਖਾ ਦਈਏ ਕਿ ਦੂਰ ਤੁਸੀਂ ਸਾਡੇ ਕੈਮਰੇ 'ਚ ਗੁੱਡਾ ਦੇਖ ਲਓ। ਘੱਟ ਤੋਂ ਘੱਟ ਪੰਦਰਾਂ ਫੁੱਟ ਵੱਡਾ ਗੁੱਡਾ ਤੁਹਾਨੂੰ ਬਟਾਲਾ ਸ਼ਹਿਰ ਦੇ ਵਿੱਚ ਇੱਕ ਦੂਰ ਦਿਖਾਈ ਦੇ ਰਿਹਾ ਹੈਗਾ। ਤੁਸੀਂ ਸਾਡੇ ਕੈਮਰੇ 'ਚ ਦੇਖ ਸਕਦੇ ਹੋ ਪੰਦਰਾਂ ਫੁੱਟ ਦੀ ਉਚਾਈ ਦਾ ਗੁੱਡਾ। ਸ਼ੌਂਕ ਤੁਸੀਂ ਬਟਾਲਾ ਸ਼ਹਿਰ ਦਾ ਦੇਖ ਸਕਦੇ ਹੋ। ਅੰਕਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇਸ ਗੁੱਡੇ ਦੀ ਉਡਾਨ ਨੂੰ ਉਡਾਨ ਜਾ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ। ਅੰਕਲ, ਸਭ ਤੋਂ ਪਹਿਲਾਂ ਆਪਣੀ ਉਮਰ ਦੱਸ ਦਿਓ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਦੀ ਉਮਰ ਹੈ ਤੁਹਾਡੀ।
ਹਾਂਜੀ।
ਆਪਣੀ ਹਾਈਟ ਦੱਸ ਦਿਓ, ਤੁਹਾਡੀ ਹਾਈਟ ਕਿੰਨੀ ਹੈ?
ਹਾਈਟ ਮੇਰੀ ਹੈਗੀ ਜੀ ਸਾਢੇ ਕੁ ਪੰਜ ਫੁੱਟ।
ਸਾਢੇ ਪੰਜ ਫੁੱਟ ਤੁਹਾਡੀ ਹਾਈਟ ਹੈ। ਗੁੱਡਾ ਪਤਾ ਤੁਸੀਂ ਕਿੱਡੀ ਹਾਈਟ ਕਿੱਡੀ?
ਪਤਾ ਗੱਲ ਕੀ, ਹਰ ਵਾਰੀ ਅਸੀਂ ਸ਼ੌਕ ਦੇ ਨਾਲ ਫੁੱਟ ਵਧਾਈ ਜਾਂਦੇ ਹਾਂ ਗੁੱਡਿਆਂ ਦੇ, ਲੇਕਿਨ
ਹਾਂਜੀ, ਪਰ ਇੱਕ ਗੱਲ ਪੁੱਛਣ ਜਾ ਰਿਹਾ, ਤੁਹਾਡੀ ਹਾਈਟ ਆਪਣੀ ਸਾਢੇ ਪੰਜ ਫੁੱਟ ਦੀ, ਗੁੱਡਾ ਤੁਸੀਂ ਪੰਦਰਾਂ ਫੁੱਟ ਦਾ ਚੜਾ ਰਹੇ ਹੋ, ਕੋਈ ਡਰ ਨਹੀਂ ਲੱਗ ਰਿਹਾ?
ਨਹੀਂ, ਡਰ ਕੋਈ ਨਹੀਂ ਹੈਗਾ। ਅਸੀਂ ਹਰ ਵਾਰੀ ਵਧਾ ਦਿੰਦੇ ਹਾਂ ਥੋੜ੍ਹਾ ਬਹੁਤਾ ਗੁੱਡਾ, ਭਾਵੇਂ ਸ- ਸਾਡੀ ਪੰਜ ਫੁੱਟ ਹੈਗੀ ਹੈ, ਸਾਢੇ ਪੰਜ ਫੁੱਟ, ਇਹ ਗੁੱਡਾ ਅਸੀਂ ਹਰ ਵਾਰੀ ਵੱਡਾ ਹੀ ਬਣਵਾਉਂਦੇ ਹਾਂ ਥੋੜ੍ਹਾ ਬਹੁਤਾ, ਤੇ ਸਾਡੇ ਸ਼ੌਂਕ ਪੂਰਾ ਹੈ, ਬਚਪਨ ਤੋਂ ਹੀ ਸ਼ੌਂਕ ਹੈ।
ਤੇ ਸ਼ੌਂਕ ਕਦੋਂ ਕਦੋਂ ਤੋਂ ਗੁੱਡੇ ਦਾ ਸ਼ੌਂਕ ਆ?
ਅਸੀਂ ਪੰਜ ਸਾਲ ਦਾ ਹੈਗੇ ਉਦੋਂ ਅਸੀਂ ਗੁੱਡੀਆਂ ਚੜਾਉਂਦੇ ਹਾਂ, ਲੇਕਿਨ ਉਹਨਾਂ ਸ਼ੌਂਕ ਪੈ ਗਿਆ ਸਾਨੂੰ।
ਤੇ ਬ- ਤੇ ਡੋਰ ਫਿਰ ਅੱਜ ਸ਼ੌਂਕ ਨਾਲ ਕਿਹੜੀ ਵਰਤ ਰਹੇ ਹੋ ਅੱਜ ਫਿਰ?
ਸ਼ੌਂਕ ਬਰੇਲੀ ਤੋਂ ਆਉਂਦੀ ਸਾਡੀ ਡੋਰ ਸਪੈਸ਼ਲ।
ਇੱਕ ਵਾਰੀ ਬਰੇਲੀ ਦੀ ਡੋਰ ਸਾਡੇ ਕੈਮਰੇ 'ਚ ਵਿਖਾ ਦਿਓ ਕਿ ਕਿਹੜੀ ਬਰੇਲੀ ਨਾਲ ਇਸ ਨੂੰ ਉਡਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕੈਮਰੇ 'ਚ ਕਿ ਜਿਹੜਾ ਐਡਾ ਵੱਡਾ ਗੁੱਡਾ, ਬਰੇਲੀ ਡੋਰ ਦੀ ਚਰਖੜੀ ਸਪੈਸ਼ਲ ਮੰਗਾਈ ਗਈ ਹੈ ਬਟਾਲਾ ਸ਼ਹਿਰ ਦੇ ਅੰਦਰ, ਜਿਹਦੇ ਨਾਲ ਐਡਾ ਵੱਡਾ ਗੁੱਡਾ। ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਅੰਕਲ ਉਹਨਾਂ ਤਸਵੀਰ ਦੇਖ ਲਓ। ਸੱਠ ਸਾਲ ਦੀ ਉਮਰ ਹੈ ਪਰ ਗੁੱਡਾ ਜਿਹੜਾ, ਅੰਕਲ ਦੀ ਹਾਈਟ ਹੀ ਪੰਜ ਫੁੱਟ ਦੀ ਤੇ ਗੁੱਡਾ ਪੰਦਰਾਂ ਫੁੱਟ ਦਾ ਉਡਾਇਆ ਜਾ ਰਿਹਾ। ਤੁਸੀਂ ਕੈਮਰੇ ਦੀ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੁਸੀਂ ਦੂਰ ਗੁੱਡਾ ਜ਼ਰੂਰ ਦੇਖਿਓ ਕਿ ਪੰਦਰਾਂ ਫੁੱਟ ਦਾ ਗੁੱਡਾ ਹੁਣ ਥੋੜੀ ਜਿਹੀ ਉੱਪਰ ਆਏਗਾ। ਅੰਕਲ ਹੁਣੀ ਤਿਆਰੀ ਵਿੱਚ ਨੇ। ਅੰਕਲ ਹੁਣੀ ਤਿਆਰੀ ਦੇ ਨਾਲ ਤੁਹਾਨੂੰ ਡੋਰ ਦਾ ਖਿਚਾਵ ਦਿਖਾ ਲੱਗੇ ਨੇ। ਡੋਰ ਦੇ ਨਾਲ ਗੁੱਡਾ ਉੱਪਰ ਕਰ ਦਿੱਤਾ ਗਿਆ। ਗੁੱਡੇ ਦੀ ਬਸ ਲਗਾਮ ਖਿੱਚੀ ਗਈ, ਜਿਸ ਤਰ੍ਹਾਂ ਘੋੜੇ ਦੀ ਲਗਾਮ ਖਿੱਚੀ ਜਾਂਦੀ ਹੈ, ਘੋੜਾ ਤੁਰ ਪੈਂਦਾ, ਇਸ ਤਰ੍ਹਾਂ ਹੀ ਗੁੱਡਾ। ਦੂਰ ਕੈਮਰੇ ਦੀ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੁੱਡਾ। ਫਿਰ ਤੁਸੀਂ ਦੇਖ ਸਕਦੇ ਹੋ ਇੱਕ ਜਣਾ ਨਹੀਂ, ਇਸ ਗੁੱਡੇ ਦੇ ਜ਼ੋਰ ਨੂੰ ਲਗਾਉਣ ਵਾਸਤੇ ਇੱਕ ਉਹਨਾਂ ਦਾ ਬੇਟਾ ਵੀ ਅੱਗੇ ਲੱਗ ਚੁੱਕਿਆ, ਪਿੱਛੇ ਫਾਦਰ ਸਾਹਿਬ ਲੱਗ ਚੁੱਕੇ ਨੇ, ਦੋ ਜਣੇ ਇਸ ਗੁੱਡੇ ਨੂੰ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੁੱਡਾ ਆਪਣੇ ਕੈਮਰੇ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉੱਪਰ ਆ ਚੁੱਕਿਆ ਹੈ।
ਲੜਕਾ ਬਹੁਤ ਹੀ ਹਵਾ ਦੇ ਨਾਲ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੁੱਡਾ, ਪੰਦਰਾਂ ਫੁੱਟ ਦਾ ਗੁੱਡਾ ਜਿਹੜਾ ਹੈ ਹਵਾ ਦੀ ਰਫ਼ਤਾਰ ਦੇ ਵਿੱਚ ਚੱਲ ਚੁੱਕਿਆ। ਗੱਲਬਾਤ ਜ਼ਰੂਰ ਕਰ ਲੈਂਦੇ ਆ ਜਿਹੜੇ ਭਾਈ ਸਾਹਿਬ ਗੁੱਡਾ ਉਡਾ ਰਹੇ। ਭਾਈ ਸਾਹਿਬ, ਕੀ ਨਾਮ ਆਪਣਾ ਜੀ?
ਵਿਸ਼ਾਲ ਜੀ।
ਵਿਸ਼ਾਲ ਜੀ, ਏਡਾ ਵੱਡਾ ਗੁੱਡਾ, ਕਿੱਡਾ ਵੱਡਾ ਗੁੱਡਾ ਚੜਾ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ? ਇਸ ਗੁੱਡੇ ਦੀ ਹਾਈਟ ਕਿੰਨੀ ਹੈ?
ਮੇਰੀ ਹਾਈਟ ਹੈਗੀ ਜੀ ਪੰਜ ਫੁੱਟ।
ਉਹ ਵੇਖਿਓ ਕਿਤੇ ਨਾਲ ਨਾ ਉੱਡ ਜਿਓ, ਗੁੱਡਾ ਸੰਭਾਲੇ ਜਾ ਰਹੇ ਨੇ।
ਆਹ ਵੇਖੋ ਜੀ, ਇਹ ਦੇਖੋ ਜੀ, ਬਹੁਤ ਮਜ਼ਾ ਆਉਂਦਾ।
ਉਹ ਥੋੜਾ ਥੋੜਾ ਤੁਸੀਂ ਕੈਮਰੇ ਦੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਭਾਜੀ, ਥੋੜਾ ਕੈਮਰੇ ਇੱਧਰ ਗੁੱਡਾ ਦਿਖਾ ਦਿਓ ਤੇਰੀ, ਤੁਹਾਨੂੰ ਗੁੱਡੇ ਦੀ ਰਫ਼ਤਾਰ ਦਿਖਾ ਦਿੰਦੇ। ਗੁੱਡਾ ਵੇਖ ਲਓ ਤੁਸੀਂ, ਇੰਨੀਆਂ ਗੁੱਡੀਆਂ ਬਟਾਲੇ ਸ਼ਹਿਰ 'ਚ ਚੜ੍ਹੀਆਂ, ਪਰ ਗੁੱਡਾ ਇਕੱਲਾ ਹੀ ਤੁਹਾਨੂੰ ਦਿਖਾਈ ਦੇਗਾ। ਸਾਰੀਆਂ ਪਤੰਗਾਂ ਦੇ ਸਾਹਮਣੇ ਕੁਛ ਨਹੀਂ, ਪਰ ਗੁੱਡਾ ਤੁਹਾਨੂੰ ਆਸਮਾਨ ਦੇ ਵਿੱਚ ਸਾਡਾ ਜਾਂਦਾ ਦਿਖਾਈ ਦੇ ਰਿਹਾ। ਤੁਸੀਂ ਪਿੱਛੇ ਡੋਰ ਦੇਖ ਲਓ ਭਾਈ ਸਾਹਿਬ, ਤਿੰਨ ਜਣੇ ਗੁੱਡੇ ਨੂੰ ਉਡਾਉਣ ਵਾਸਤੇ ਪਿੱਛੇ ਤਿੰਨ ਜਣੇ ਗੁੱਡਾ ਇਸ ਨੂੰ ਉਡਾ ਰਹੇ ਨੇ, ਤਿੰਨ ਜਣੇ ਲੱਗੇ। ਓਹ ਭਾਈ ਸਾਹਿਬ, ਜਦੋਂ ਵੀ ਰੌਲਾ ਪਾਉਂਦੇ ਦਿਖਾਈ ਦੇ ਰਹੇ ਹੁਣ ਬਟਾਲਾ ਸ਼ਹਿਰ ਦੇ ਅੰਦਰ। ਤੁਸੀਂ ਲੋਹੜੀ ਦਾ ਤਿਉਹਾਰ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਸ਼ੌਂਕ ਦੇਖ ਸਕਦੇ ਹੋ। ਭਾਈ ਸਾਹਿਬ, ਗੁੱਡੇ ਨਾਲ ਚੱਲਦੇ ਚੱਲਦੇ ਕੋਠਾ ਨਾ ਲੰਘ ਜਾਓ ਭਾਜੀ, ਬਸ ਕਰੋ, ਕੋਠਾ ਖਤਮ ਹੋ ਗਿਆ, ਇੱਥੇ ਖੜ ਜਾਓ ਭਾਜੀ, ਅੱਗੇ ਨਾ ਜਾਇਓ, ਅੱਗੇ ਥੱਲੇ ਬਨੇਰਾ ਖਤਮ ਹੋ ਚੁੱਕਿਆ। ਸੰਭਾਲ ਰਹੇ ਹੋ ਗੁੱਡੇ ਨੂੰ ਭਾਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਮਜ਼ਾ ਆ ਰਿਹਾ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ
ਉਹ ਵੇਖੋ ਤੁਸੀਂ ਆਪੇ ਹੀ ਵੇਖੋ ਕਿੱਦਾਂ ਸਮਾਨ 'ਚ ਜਾਣ ਡਿਆ।
ਭਾਜੀ ਗੁੱਡਾ? ਕਿੰਨ- ਕਿੰਨੇ ਕੁ ਦਾ ਤਿਆਰ ਹੋਇਆ ਗੁੱਡਾ ਇਹ?
ਇਹ ਦੋ ਹਜ਼ਾਰ ਦਾ ਜੀ।
ਦੋ ਹਜ਼ਾਰ ਰੁਪਏ ਦਾ ਗੁੱਡਾ ਤਿਆਰ ਕਰਾਤਾ ਨੇ।
ਹਾਂਜੀ ਹਾਂਜੀ ਹਾਂਜੀ, ਦੋ ਹਜ਼ਾਰ।
ਤੇ ਫਿਰ ਬਰੇਲੀ ਤੋਂ ਚਰਖੜੀ ਕਿੰਨੇ ਦੀ ਮੰਗਾਈ ਗਈ
ਇਹ ਬਰੇਲੀ ਮੰਗਾਈ ਜੀ ਸਰ, ਸਪੈਸ਼ਲ ਡੋਰ ਹੈਗੀ ਆ ਜਿਹੜੀ ਬਾਰਾਂ ਤਾਰ ਹੁੰਦੀ ਆ, ਉਹ ਸਪੈਸ਼ਲ ਡੋਰ ਹੈ ਵਾਲੀ ਆ।
ਜੀ?
ਇਹ ਡੋਰ ਹੈਗੀ ਆ ਸਾਰੀ ਟੋਟਲ ਛੇ ਹਜ਼ਾਰ ਦੀ ਰੱਖੀ ਹੋਈ ਹੈ ਦੋ ਫੁੱਟ ਦੀ।
ਤੁਹਾਨੂੰ ਲੱਗ ਰਿਹਾ ਜਿੱਦਾਂ ਗੁੱਡਾ ਲਿਖਿਆ ਸਾਰੇ ਦੇਖੋ ਗੁੱਡੀਆਂ ਕਿਸ ਤਰ੍ਹਾਂ ਦੇ ਲੱਗੇ ਲੱਗ ਰਹੀਆਂ। ਦੇਖੋ ਕਿਤੇ ਬੱਚਿਆਂ ਦੀ ਜਾਨ ਨਾ ਲੈ ਲਿਓ ਭਾਜੀ। ਅੱਗੇ ਕੀ ਕਰ ਰਹੇ ਹੋ? ਗੁੱਡਾ ਐਡਾ ਵੱਡਾ ਬਣਾ ਛੱਡਿਆ ਜੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਕੱਲਾ ਹੀ ਜਿਸ ਤਰ੍ਹਾਂ ਸ਼ੇਰ ਗੱਜਦਾ ਜੰਗਲ ਵਿੱਚ, ਕੱਲਾ ਹੀ ਗੁੱਡਾ ਗੱਜ ਰਿਹਾ। ਭਾਈ ਸਾਹਿਬ, ਕੋਠਾ ਨਾ ਟੱਪ ਜਿਓ, ਮੇਰਾ ਖਿਆਲ ਇੱਥੇ ਖੜ ਜਾਓ, ਅੱਗੇ ਨਾ ਜਾਇਓ, ਕੋਈ ਗੱਲ ਨਹੀਂ, ਗੁੱਡਾ ਜ਼ਿਆਦਾ, ਤੁਸੀਂ ਨਾ ਅੱਗੇ ਜਾਇਓ। ਤੁਸੀਂ ਤੁਸੀਂ ਦੇਖ ਰਹੇ ਹੋ ਇੱਕ ਅੰਕਲ ਹੋਣੀ ਪਿੱਛੋਂ ਡੋਰ ਛੱਡ ਰਹੇ ਨੇ, ਬੇਟਾ ਅੱਗੇ ਜ਼ੋਰ ਲਾ ਰਿਹਾ, ਸਾਰਾ ਟੱਬਰ ਹੀ ਲੱਗ ਗਿਆ। ਇੱਕ ਗੁੱਡਾ ਉਡਾਇਆ, ਸਾਰਾ ਟੱਬਰ ਹੀ ਪਿੱਛੇ ਲੱਗ ਗਿਆ ਜੀ, ਗੁੱਡੇ ਨੂੰ ਇੰਨਾ ਜ਼ੋਰ ਲੱਗ ਰਿਹਾ। ਭਾਈ ਸਾਹਿਬ, ਦੋ ਹਜ਼ਾਰ ਰੁਪਏ ਦਾ ਗੁੱਡਾ ਚੜਾ ਛੱਡਿਆ। ਭਾਈ ਸਾਹਿਬ, ਫਿਰ ਹੁਣ ਕਿੱਦਾਂ ਦਾ ਦਮ ਲੱਗ ਰਿਹਾ?
ਮਜ਼ਾ ਆਉਂਦਾ, ਦੇਖੋ ਤੁਸੀਂ ਫਰਕ ਵੇਖੋ।
ਨਹੀਂ ਭਾਜੀ, ਮੈਂ ਉੱਡਣਾ ਨਾਲ ਮੈਂ। ਭਾਈ ਸਾਹਿਬ ਮੈਨੂੰ ਕਹਿੰਦੇ ਕਿ ਨਾਲ, ਮੈਂ ਕਿਹਾ ਨਹੀਂ ਭਾਜੀ, ਮੈਂ ਨਹੀਂ ਜਾਂਦਾ ਅੱਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਟਾਲਾ ਸ਼ਹਿਰ 'ਚ ਕਿੰਨਾ ਸ਼ੌਂਕ ਲੋਕਾਂ ਪੰਜਾਬੀਆਂ ਵੱਲਿਆਂ ਦੀ ਗੁੱਡੀ ਡੋਰ ਦਾ। ਕਿਉਂ ਨਾ ਬਟਾਲਾ ਸ਼ਹਿਰ 'ਚ ਲੋਕੀ ਲੋਹੜੀ ਮਨਾਉਣ, ਤੇ ਤੁਸੀਂ ਲੋਹੜੀ ਦਾ ਤਿਉਹਾਰ ਦੇਖ ਸਕਦੇ ਹੋ, ਸਾਰੇ ਬੰਨੇ ਗੁੱਡੀਆਂ ਦਾ ਜਾਲ ਤੁਹਾਨੂੰ ਦਿਖਾਈ ਦੇ ਰਿਹਾ ਬਟਾਲਾ ਸ਼ਹਿਰ 'ਚ। ਤੁਸੀਂ ਚੈੱਕ ਕਰ ਲਓ, ਹਰ ਬੰਨੇ ਗੁੱਡੀ ਦਾ ਹੀ ਗੁੱਡੀ ਦਾ ਮਾਹੌਲ ਅੱਜ ਬਣਿਆ ਪਿਆ, ਪਰ ਇੱਕ ਸ਼ੇਰ ਜਿਹੜਾ ਇਕੱਲਾ ਹੀ ਸਾਡਾ ਮੈਦਾਨ ਦੇ ਵਿੱਚ ਗੱਜ ਰਿਹਾ। ਦੇਖੋ, ਤੁਸੀਂ ਆਵਾਜ਼ਾਂ ਸੁਣ ਸਕਦੇ ਹੋ ਭਾਜੀ, ਇਹ ਕਿੱਦਾਂ ਆਵਾਜ਼ਾਂ ਆ ਰਹੀਆਂ ਨੇ, ਗੁੱਡੀ ਦੇ ਪੇਚੇ ਲੱਗ ਰਹੇ ਨੇ, ਪਰ ਮਜ਼ਾ ਆ ਗਿਆ ਅੱਜ ਬਟਾਲਾ ਸ਼ਹਿਰ 'ਚ ਗੁੱਡੀ ਵੀ ਤੁਹਾਨੂੰ ਦਿਖਾ ਰਹੇ ਹਾਂ ਚੈਨਲ ਦੇ ਮਾਧਿਅਮ ਰਾਹੀਂ। ਤੇ ਏਦਾਂ ਹੀ ਬਟਾਲਾ ਸ਼ਹਿਰ 'ਚ ਗੁੱਡੀ ਮਨਾਈ ਜਾਂਦੀ ਹੈ ਭਾਈ ਸਾਹਿਬ, ਹਰ ਸਾਲ ਬਟਾਲਾ ਸ਼ਹਿਰ 'ਚ ਲੋਹੜੀ ਮਨਾਈ ਜਾਂਦੀ ਹੈ ਜੀ। ਤੇ ਭਾਈ ਸਾਹਿਬ ਫ੍ਰੀ ਹੋ ਗਏ ਨੇ ਜੀ, ਦੋ ਹਜ਼ਾਰ ਰੁਪਏ ਦੇ ਗੁੱਡੇ ਨੂੰ ਅੱਗ ਲਾਤੀ ਆਪਾਂ, ਬਟਾਲਾ ਸ਼ਹਿਰ ਦੇ ਵਿੱਚ ਕਿਸੇ ਦੇ ਘਰ ਪਹੁੰਚ ਗਿਆ। ਹੁਣ ਗੱਲਬਾਤ ਜ਼ਰੂਰ ਕਰਦੇ ਆ। ਭਾਈ ਸਾਹਿਬ, ਕਿੰਨੇ ਦਾ ਗੁੱਡਾ ਤਿਆਰ ਕਰਾਇਆ ਸੀ?
ਸਰ, ਦੋ ਹਜ਼ਾਰ ਦਾ।
ਦੋ ਹਜ਼ਾਰ ਦੇ ਗੁੱਡੇ ਦੇ ਨਾਲ ਕਿੰਨਾ ਕੁ ਆਨੰਦ ਲਿਆ?
ਬਹੁਤ ਮਜ਼ਾ ਆਇਆ, ਸਾਹਮਣੇ ਹੀ ਹੈ, ਹਰ ਸਾਲ ਲਈਦਾ, ਹਰ ਸਾਲ।
ਆਪ ਨੂੰ ਤਾਂ ਆਨੰਦ ਆਇਆ ਹੀ ਹੈ, ਡੋਰ ਨੂੰ ਵੀ ਆਨੰਦ ਆ ਗਿਆ ਨਾ ਜਿਹੜੀ ਤੁਸੀਂ ਲੱਕੜੀ ਫੜੀ ਹੋਣੀ ਹੈ।
ਨਹੀਂ, ਡੋਰ ਸਪੈਸ਼ਲ ਆ, ਬਾਰਾਂ ਤਾਰ ਮੰਗਵਾਈ ਹੈ।
ਅੱਛਾ ਜੀ,
ਇਹ ਇੱਕ ਚੱਖੜੀ ਲਿਆਂਦੀ, ਇਹ ਦਸ ਚੱਖੜੀ ਮੰਗਵਾਈਆਂ
ਇਸ ਗੁੱਡੇ ਨੂੰ ਉਡਾਉਣ ਸੇ ਕਿੰਨੀ ਕਿੰਨੀ ਕੁ ਡੋਰ ਲੱਗ ਗਈ ਹੈ?
ਸਪੈਸ਼ਲ।
ਐਸੇ ਵੇਲੇ ਮੈਂ ਕਿਹਾ ਦੇਖੋ ਨਾ, ਤਿੰਨ ਪੀਸ ਬੰਨੇ ਨਾਲ ਆ ਰਹੇ, ਤਿੰਨ ਪੀਸ ਬੰਨ ਕੇ ਪਤੰਗ ਉਡਾਈ ਜਾਂਦੀ।
ਅੱਛਾ ਜੀ, ਇਹਦੇ ਨਾਲ ਦੀ ਤਿੰਨ ਪੀਸ ਬੰਨੇ ਗੁੱਡੇ ਨੂੰ ਉਡਾਉਣ ਵਾਸਤੇ।
ਇਹਦੇ ਨਾਲ ਦੇ ਤਿੰਨ ਪੀਸ ਹੈ।
ਇਹ ਹਰ ਸਾਲ ਉਡਾਉਂਦੇ ਕਿ ਇਸ ਸਾਲ ਹੀ ਉਡਾਈ?
ਗੱਟੂ ਹਰ ਸਾਲ ਡੋਰ ਨਾਲ ਵਧਾਈ ਦੀ ਹੈ। ਅਸੀਂ ਖੁਦ ਚਾਹੁੰਦੇ ਹਾਂ ਕਿ ਭਾਈ ਗੱਟੂ ਬੰਦ ਹੋਣਾ ਚਾਹੀਦਾ। ਐਰਕਾ ਪ੍ਰਸ਼ਾਸਨ ਨੇ ਬਹੁਤ ਸਖਤੀ ਕੀਤੀ ਆ, ਲੇਕਿਨ ਉਹਨਾਂ ਦੇ ਪੇਸ਼ ਵੇਨ ਨੇ ਗਈ, ਲੇਕਿਨ ਗੱਟੂ ਫਿਰ ਵਿਕਿਆ।
ਪਰ ਹਰ ਸਾਲ ਚਾਈਨਾ ਡੋਰ ਵਰਤਦੇ ਸੀ ਕਿ ਇਸ ਵਾਰ ਵਰਤੀ ਹੈ?
ਨਹੀਂ ਨਹੀਂ, ਹਰ ਸਾਲ ਹੀ ਇਹ ਵਾਲੀ ਡੋਰ ਵਰਤੀ ਦੀ, ਬਰੇਲੀ ਤੋਂ ਸਪੈਸ਼ਲ ਮੰਗਵਾਈ ਦੀ ਹੈ। ਮੈਂ ਕਿਹਾ ਅਸੀਂ ਤਾਂ ਖੁਦ ਕਹਿੰਦੇ ਆ ਭਈ ਇਹ ਬਰੇਲੀ ਜਿਹੜੀ ਆ ਗੱਟੂ ਦੀ ਡੋਰ ਆ, ਬੰਦ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੇ ਐਰਕਾ ਬਹੁਤ ਜ਼ਿਆਦਾ ਸਖਤੀ ਕੀਤੀ ਆ, ਲੇਕਿਨ ਪੇਸ਼ ਨਹੀਂ ਗਏ।
ਮਜ਼ਾ ਆ ਜਾਂਦਾ ਗੁੱਡੀ ਚੜਾ ਕੇ ਇਸ ਡੋਰ।
ਬਹੁਤ ਮਜ਼ਾ ਆਉਂਦਾ, ਲੋਕੀ ਵਧਾ ਕੇ ਦੇਖਣ। ਹਰ ਸਾਲ ਵਧਾਈ ਦੀ ਆ, ਅੱਗੇ ਵੀ ਵੱਧਦੀ ਸੀ ਜਦੋਂ ਗੱਟੂ ਨਹੀਂ ਹੁੰਦਾ, ਲੇਕਿਨ ਵਧਾ ਕੇ ਵੇਖਣਗੇ ਲੋਕਾਂ ਨੂੰ ਗੱਟੂ ਨਾਲੋਂ ਮਜ਼ਾ ਜ਼ਿਆਦਾ ਆਏਗਾ ਇਹਦੇ ਨਾਲ।
ਤੇ ਅੰਕਲ ਜੀ ਨਾਲ ਵੀ ਗੱਲਬਾਤ ਕਰਦੇ, ਅੰਕਲ ਜੀ ਸਾਡੇ ਨਾਲ ਮੌਜੂਦ ਹੈ। ਅੰਕਲ ਜੀ ਦੀ ਪਹਿਲਾਂ ਉਮਰ ਪੁੱਛ ਲੈਣੇ। ਅੰਕਲ ਜੀ, ਆਪਣੀ ਉਮਰ ਕਿੰਨੀ ਹੋ ਚੁੱਕੀ ਹੈ?
ਮੇਰੀ ਉਮਰ ਸੱਠ ਸਾਲ ਦੀ ਹੈ।
ਸੱਠ ਸਾਲ ਦੀ ਉਮਰ ਹੈ ਤੇ ਬਟਾਲਾ ਵਿੱਚ ਸ਼ੌਂਕ ਵੱਖਰਾ ਹੀ ਹੈ ਗੁੱਡੀ ਉਡਾਉਣ ਦਾ।
ਸ਼ੌਂਕ ਤੇ ਸਾਰਿਆਂ ਨੂੰ ਹੈਗਾ, ਲੇਕਿਨ ਸਾਨੂੰ ਅਲੱਗ ਹੀ ਸ਼ੌਂਕ ਜਿਹੜਾ।
ਤੇ ਜਿਸ ਤਰ੍ਹਾਂ ਕਿ ਨੌਜਵਾਨ ਅੱਜ ਕੱਲ੍ਹ ਨਾ ਗੱਟੂ ਤੇ ਬੜੀ ਗੁੱਡੀ ਉਡਾਉਂਦੇ ਨੇ,
ਗੱਟੂ ਤੇ ਪਤਾ ਗੱਲ ਕੀ, ਇੱਕ ਵਾਰੀ ਗੁੱਡੀ ਹੈ ਜਿਹੜੀ ਬਰੇਲੀ ਦੀ ਡੋਰ ਨਾਲ ਚੜਾ ਦੇਣਾ ਤੇ ਗੱਟੂ ਭੁੱਲ ਜਾਣਗੇ।
ਅੱਜ ਦੋ ਹਜ਼ਾਰ ਰੁਪਏ ਦਾ ਗੁੱਡਾ ਉਡਾਇਆ ਗਿਆ ਤੁਹਾਡੇ ਵੱਲੋਂ, ਤੇ ਡਰ ਨਹੀਂ ਲੱਗਿਆ ਤੁਹਾਨੂੰ?
ਹਾਂਜੀ, ਨਾ ਜੀ, ਕੋਈ ਡਰ ਨਹੀਂ ਹੈਗਾ। ਅਸੀਂ ਇਸ ਤੋਂ ਬਾਅਦ ਅੱਗੇ ਹਰ ਵਾਰੀ ਅਸੀਂ, ਮੈਂ ਤੁਹਾਨੂੰ ਕਿਹਾ ਨਾ, ਵੱਧ ਤੋਂ ਵੱਧ ਗੁੱਡੇ ਵਧਾਉਂਦੇ ਹਾਂ।
ਨਹੀਂ ਨਹੀਂ, ਗੁੱਡੇ ਦੀ ਗੱਲ ਤਾਂ ਵੱਖਰੀ ਹੈ, ਤੁਹਾਡਾ ਕੱਦ ਪੰਜ ਫੁੱਟ ਦਾ, ਗੁੱਡਾ ਪੰਦਰਾਂ ਫੁੱਟ ਦਾ ਸੀ।
ਹਾਂਜੀ, ਨਹੀਂ, ਗੁੱਡਾ ਮੈਂ ਕਹਿੰਦਾ ਸਾਨੂੰ ਸ਼ੌਂਕ ਹੈਗਾ, ਅਸੀਂ ਇਸ ਤੋਂ ਅਗਲੀ ਵਾਰੀ ਇਸ ਤੋਂ ਵੀ ਵੱਡਾ ਵਧਾਉਣਾ।
ਮੈਂ ਤੇ ਆਪਣੀ ਕੈਮਰੇ ਦੇ ਰਿਕਾਰਡਿੰਗ ਕਰਨਾ, ਮੈਨੂੰ ਡਰ ਲੱਗਦਾ ਕਿਤੇ ਅੰਕਲ ਜੀ ਉੱਡ ਨਾ ਜਾਣ, ਮੈਂ ਪਿੱਛੇ ਕਿੱਦਾਂ ਜਾਵਾਂ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਪਰਮਾਤਮਾ ਦੇ, ਮਤਲਬ ਪਰਮਾਤਮਾ ਸਾਨੂੰ ਆਸ਼ੀਰਵਾਦ ਦਿੱਤਾ ਦਾ ਤੇ ਤੁਸੀਂ ਗੁੱਡੇ ਆਪਣੀ ਖੁਸ਼ੀ ਨਾਲ, ਮਤਲਬ ਖੁਸ਼ੀ ਮਨਾਉਣੀ ਹੈ, ਮਤਲਬ ਹਰ ਤਰ੍ਹਾਂ ਨਾਲ ਮਨਾਉਣੀ।
ਇੱਕ ਵਾਰੀ ਇੱਕ ਵਾਰੀ ਆਪਣਾ ਨਾਮ ਜ਼ਰੂਰ ਦੱਸ ਦਿਓ।
ਬ੍ਰਿਜ ਭੂਸ਼ਣ,
ਬ੍ਰਿਜ ਭੂਸ਼ਣ ਜੀ, ਉਮਰ ਕਿੰਨੀ ਹੈ ਭਲਾ?
ਉਮਰ ਮੇਰੀ ਸੱਠ ਸਾਲ।
ਸੱਠ ਸਾਲ ਦੀ ਉਮਰ 'ਚ ਬ੍ਰਿਜ ਭੂਸ਼ਣ ਨੂੰ ਅੱਜ ਵੀ ਗੁੱਡੀ ਉਡਾਉਣ ਦਾ ਇੰਨਾ ਸ਼ੌਂਕ ਹੈ ਜੀ। ਦੋ ਹਜ਼ਾਰ ਰੁਪਏ ਦਾ ਗੁੱਡਾ ਤੇ ਪੰਦਰਾਂ ਫੁੱਟ ਦਾ ਗੁੱਡਾ ਇਕੱਲੇ ਹੀ ਉਡਾਉਣ ਦੀ ਉਮੀਦ ਰੱਖਦੇ ਸਨ। ਸਾਨੂੰ ਆਪ ਡਰ ਲੱਗ ਗਿਆ ਸੀ ਅੰਕਲ ਨੂੰ ਪਿੱਛੋਂ ਫੜੇਗਾ ਕੌਣ, ਪਰ ਨਹੀਂ, ਰੱਬ ਰਾਖਾ ਜੀ। ਕਹਿੰਦੇ ਜੀ ਗੁੱਡੀਆਂ ਉਡਾਉਣ ਵਾਲਿਆਂ ਦਾ, ਬਟਾਲੇ ਵਾਲਿਆਂ ਦਾ ਸ਼ੌਂਕ ਹੀ ਵੱਖਰਾ ਹੈ ਤੇ ਬੜਾ ਆਨੰਦ ਆ ਰਿਹਾ ਬਟਾਲਾ ਸ਼ਹਿਰ ਦੇ ਵਿੱਚ ਵੀ। ਲੋਹੜੀ ਦਾ ਤਿਉਹਾਰ ਜਿਹੜਾ ਬੜੀ ਖੁਸ਼ੀ ਦੇ ਨਾਲ ਮਨਾਇਆ ਗਿਆ ਹੈ ਕਿ ਤੁਸੀਂ ਦੇਖ ਸਕਦੇ ਹੋ ਇੱਧਰ ਪਤੰਗਾਂ ਵੀ ਰੱਖੀਆਂ ਗਈਆਂ, ਪਤੰਗ ਦਾ ਵੀ ਸਾਈਜ਼ ਵੇਖ ਲਓ ਤੁਸੀਂ। ਇਹ ਫਿਰ ਦੱਸ ਦਿੰਦੇ ਇਹਨਾਂ ਦੇ ਸ਼ੌਂਕ ਹੀ ਵਾਲੇ ਨੇ, ਉੱਪਰ ਨਾਮ ਵੀ ਇਹਨਾਂ ਦੇ ਅਟੈਚ ਕਰਾਏ ਗਏ, ਜਿਸ ਦੇ ਘਰ ਦੇ ਜਿਹਦੇ ਪਤਾ ਲੱਗੇਗੀ ਵਿਸ਼ਾਲ ਵਿਰਜ ਵਿਰਾਟ ਵਿਕਾਸ ਹਿਤਾਸ਼ ਤੇ ਵੰਸ਼ਿਕਾ ਦੇ ਨਾਮ ਤੇ ਇੱਕ ਪਤੰਗ ਵੀ ਤਿਆਰ ਕੀਤੀ ਗਈ। ਹਲੇ ਪਤੰਗ ਦੀ ਵਾੜੀ ਹਵਾ ਥੋੜੀ ਘਟ ਗਈ ਆ। ਇਸ ਤੋਂ ਬਾਅਦ ਪਤੰਗ ਦੀ ਵਾੜੀ ਹੈ। ਭਾਈ ਸਾਹਿਬ, ਪਤੰਗ ਨੂੰ ਫਿਰ ਕਿੰਨੀ ਡੋਰ ਲਾ ਰਹੇ ਹੋ
ਸਰ, ਇਹ ਪੰਜ ਰੱਖੀ ਲੱਗਣਗੀਆਂ ਇਹਨਾਂ ਨੂੰ।
ਤੇ ਘਰ ਦੇ ਜੀ ਕਿੰਨੇ ਲੱਗਣਗੇ?
ਘਰ ਦੇ ਜੀ ਨੇ ਸਾਰੇ ਵਾਰੇ ਵਾਰੇ ਦਮ ਲਾਣਗੇ।
ਅੱਛਾ ਜੀ, ਸਾਰੇ ਵਾਰ ਵਾਰ ਦਮ ਉਡਾਣਗੇ। ਮੈਂ ਕਿਹਾ ਇਸ ਦੀ ਵੱਡੀ ਪਤੰਗ ਉਡਾਉਣ ਤੇ ਘਰ ਦੇ ਜੀ ਵੀ ਸਾਰੇ ਨਾਲ ਪਿੱਛੇ ਲੱਗਣੇ ਚਾਹੀਦੇ ਆ। ਇਸ ਤਰ੍ਹਾਂ ਹੀ ਬਟਾਲਾ ਸ਼ਹਿਰ ਦੇ ਵਿੱਚ ਲੋਹੜੀਆਂ ਮਨਾਉਂਦੇ ਆ ਜੀ ਲੋਕ। ਬਟਾਲਾ ਸ਼ਹਿਰ 'ਚ ਲੋਹੜੀ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਂਦੇ ਹਨ। ਤੇ ਖਾਸ ਖਬਰ ਦੇ ਨਾਲ ਅਗਲੀ 'ਚ ਮਿਲਾਂਗੇ ਤੁਹਾਡੇ ਨਾਲ। ਬਟਾਲਾ ਸ਼ਹਿਰ ਦੇ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਕਰਮਜੀਤ ਜੰਬਾ। ਧੰਨਵਾਦ।
India crime news, जुल्म के खिलाफ जंग। आप देख रहे हैं India crime news.